ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ ਤੇ ਪਹਿਰਾ ਲਗਾਉਣ ਦਾ ਸੌਖਾ ਤਰੀਕਾ ਕਿਹੜਾ ਹੈ ਜੀ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਕੋਈ ਵੀ ਜਾਦੂ ਟੂਣਾ ਅਸਰ ਨਹੀਂ ਕਰੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਜੀ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਕਿੱਥੇ-ਕਿੱਥੇ ਹੁੰਦਾ ਹੈ, ਉਹ ਕਿਹੜੀ ਜਗ੍ਹਾ ਤੇ ਹੁੰਦੇ ਹਨ ਜਿਨ੍ਹਾਂ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਇੱਕ ਤਾਂ ਸਾਧ ਸੰਗਤ ਜੀ ਜਿੱਥੇ ਜੋਤ ਜਗਾਈ ਜਾਂਦੀ ਹੈ, ਤੇ ਜੇਕਰ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਜਿਵੇਂ ਸ਼ਹੀਦ ਸਿੰਘਾਂ ਦੇ ਨਾਮ ਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ, ਜਾਂ ਫਿਰ ਜਿਵੇਂ ਕਿਸੇ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਗੁਰਦੁਆਰਾ ਸਾਹਿਬ ਜਿੱਥੇ ਵੀ ਜੋਤ ਜਗਦੀ ਹੈ ਉੱਥੇ ਹੀ ਸ਼ਹੀਦ ਸਿੰਘਾਂ ਦਾ ਪਹਿਰਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਦੇ ਲਾਗੇ ਨੇੜੇ ਤੇੜੇ ਸ਼ਹੀਦ ਸਿੰਘਾਂ ਦਾ ਪਹਿਰਾ ਜ਼ਰੂਰ ਹੁੰਦਾ ਹੈ। ਇੱਕ ਜਿੱਥੇ ਸ਼ਹੀਦ ਦੇਗ ਦਾ ਰਗੜਾ ਲੱਗਦਾ ਹੈ ਉੱਥੇ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਇਹ ਤਿੰਨ ਜਗ੍ਹਾ ਤਾਂ ਖਾਸ ਕਰਕੇ ਹਨ ਸਾਧ ਸੰਗਤ ਜੀ, ਜਿੱਥੇ ਸ਼ਹੀਦ ਸਿੰਘ ਪਹਿਰਾ ਲਗਾਉਂਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਅਸੀਂ ਘਰ ਦੇ ਵਿੱਚ ਜਦੋਂ ਜੋਤ ਜਗਾਉਂਦੇ ਹਾਂ ਤੇ ਕਈ ਭੈਣ ਭਰਾਵਾਂ ਦੇ ਮਨ ਵਿੱਚ ਇਸ ਤਰ੍ਹਾਂ ਦਾ ਖਿਆਲ ਵੀ ਆਉਂਦਾ ਹੈ ਕਿ ਅਸੀਂ ਘਰ ਵਿੱਚ ਜੋਤ ਤਾਂ ਜਗਾਉਂਦੇ ਹਾਂ ਪਰ ਸਾਡੇ ਘਰ ਵਿੱਚ ਕੁਝ ਠੀਕ ਠਾਕ ਨਹੀਂ ਚੱਲ ਰਿਹਾ, ਸਾਡੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹਨ, ਸਾਡੇ ਘਰ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਹੈ। ਕਿਉਂਕਿ ਉਹਨਾਂ ਦਾ ਤਾਂ ਕਹਿਣਾ ਹੁੰਦਾ ਹੈ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈ ਜੀ, ਜਿੱਥੇ ਜੋਤ ਜਗਦੀ ਹੋਵੇ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਜ਼ਰੂਰ ਹੁੰਦਾ ਹੈ। ਪਰ ਜੇਕਰ ਸਾਡੇ ਘਰ ਦੇ ਵਿੱਚ ਜੋਤ ਜਗਦੀ ਹੈ ਪਰ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਹੈ, ਕਿਉਂਕਿ ਇਹ ਪਹਿਰਾ ਹੋਵੇ ਤਾਂ ਘਰ ਦੇ ਹਾਲਾਤ, ਘਰ ਦੀਆਂ ਸਾਰੀਆਂ ਮੁਸ਼ਕਿਲਾਂ ਤੇ ਮਾੜੀਆਂ ਰੂਹਾਂ ਕੋਹਾਂ ਦੂਰ ਚਲੀਆਂ ਜਾਂਦੀਆਂ ਹਨ ਤੇ ਫਿਰ ਆਪਣੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਹੈ। ਪਰ ਸਾਡੇ ਤਾਂ ਘਰ ਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾ ਰਹੇ ਹਨ। ਇਹ ਸਾਡੇ ਘਰ ਦੇ ਉੱਪਰ ਸ਼ਹੀਦ ਸਿੰਘਾਂ ਦਾ ਪਹਿਰਾ ਕਿਉਂ ਨਹੀਂ ਲੱਗ ਰਿਹਾ? ਜੋਤ ਜਗਾਉਣ ਦੇ ਬਾਵਜੂਦ ਵੀ ਜਿਹੜੇ ਲੋਕ ਆਖਦੇ ਹਨ, ਗੁਰਬਾਣੀ ਦਾ ਸਿਮਰਨ ਕਰਨ ਦੇ ਬਾਵਜੂਦ ਵੀ ਚੁਪਹਿਰਾ ਸਾਹਿਬ ਵੀ ਕਹਿੰਦੇ ਹਨ ਕਿ ਅਸੀਂ ਕੱਟਦੇ ਹਾਂ, ਪਰ ਫਿਰ ਵੀ ਸਾਡੇ ਘਰ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਲੱਗਦਾ। ਸਾਧ ਸੰਗਤ ਜੀ, ਜਿਹੜੇ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹਨ, ਜੋਤ ਜਗਾਉਣ ਦੇ ਬਾਵਜੂਦ ਗੁਰਬਾਣੀ ਦਾ ਜਾਪ ਵੀ ਵੱਧ ਤੋਂ ਵੱਧ ਕਰਦੇ ਹਨ, ਪਰ ਫਿਰ ਵੀ ਨਾਲ-ਨਾਲ ਚੁਪਹਿਰਾ ਵੀ ਕੱਟਦੇ ਹਨ, ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਲੱਗਦਾ, ਉਹਨਾਂ ਦੇ ਲਈ ਅੱਜ ਦੀ ਵੀਡੀਓ ਬੜੀ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਜੀ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ। ਸ਼ਹੀਦ ਸਿੰਘਾਂ ਦਾ ਪਹਿਰਾ ਘਰ ਵਿੱਚ ਲਾਉਣ ਦਾ ਸਭ ਤੋਂ ਸੌਖਾ ਤਰੀਕਾ ਕਿਹੜਾ ਹੈ, ਜੋ ਕੋਈ ਵੀ ਭੈਣ ਭਰਾ ਕਰ ਸਕਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਜਾਦੂ ਟੂਣਾ ਵੀ ਖਤਮ ਹੋ ਜਾਵੇਗਾ। ਕਹਿਣ ਤੋਂ ਭਾਵ ਹੈ ਜੀ, ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਐਸੀ ਚੀਜ਼, ਕੋਈ ਕੀਤਾ ਕਰਾਇਆ ਜਾਂ ਕੋਈ ਜਾਦੂ ਟੂਣਾ, ਜਿਸ ਕਰਕੇ ਸਾਡੇ ਘਰ ਪਰਿਵਾਰ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੋ ਰਹੀ, ਇਹ ਵੀ ਸਾਰੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਫਿਰ ਦੂਰ ਹੋ ਜਾਣਗੀਆਂ। ਕਿਵੇਂ ਅਸੀਂ ਆਪਣੇ ਘਰ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਲਗਾ ਸਕਦੇ ਹਾਂ, ਸਾਡੇ ਘਰ ਦੇ ਵਿੱਚ ਪਹਿਰਾ ਲੱਗਿਆ ਰਹੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਕਿੰਨੀਆਂ ਵੀ ਭਾਵੇਂ ਮੁਸ਼ਕਿਲਾਂ ਕਿਉਂ ਨਾ ਹੋਣ, ਜੇਕਰ ਆਪਾਂ ਬਾਣੀ ਦਾ ਜਾਪ ਕਰਦੇ ਹਾਂ, ਉਸ ਦੇ ਨਾਲ-ਨਾਲ ਕੋਈ ਛੋਟਾ ਜਿਹਾ ਹੀਲਾ ਵਸੀਲਾ ਕਰਦੇ ਹਾਂ ਕਿ ਸਾਡੇ ਦੁੱਖ ਦਲਿੱਦਰ ਜਿਹੜੇ ਹਨ ਉਹ ਦੂਰ ਹੋ ਜਾਣ, ਕਿਉਂਕਿ ਹਰ ਇੱਕ ਮਨੁੱਖ ਇਹੀ ਚਾਹੁੰਦਾ ਹੈ ਉਸ ਦੀ ਜਿਹੜੀ ਜ਼ਿੰਦਗੀ ਹੈ ਉਹ ਸੁੱਖਾਂ ਦੇ ਨਾਲ ਬਤੀਤ ਹੋ ਜਾਵੇ। ਤੁਸੀਂ ਵੇਖਿਆ ਹੀ ਹੋਵੇਗਾ ਕਿ ਸਾਧ ਸੰਗਤ ਜੀ, ਕਈ ਗਰੀਬ ਪਰਿਵਾਰ ਹੁੰਦੇ ਹਨ, ਪਰ ਉਹ ਬੜੇ ਹੀ ਜ਼ਿਆਦਾ ਖੁਸ਼ ਹੁੰਦੇ ਹਨ ਕਿ ਉਹਨਾਂ ਦੇ ਘਰ ਦੇ ਹਾਲਾਤ ਭਾਵੇਂ ਵੇਖਣ ਯੋਗ ਨਹੀਂ ਹੁੰਦੇ, ਪਰ ਉਹਨਾਂ ਦੇ ਘਰ ਵਿੱਚ ਖੁਸ਼ੀ ਬੜੀ ਹੁੰਦੀ ਹੈ। ਆਪਾਂ ਇੱਦਾਂ ਦੇ ਘਰ ਕਈ ਵੇਖੇ ਹੋਣਗੇ ਜਿਨ੍ਹਾਂ ਦੇ ਮਹਿਲ ਮੁਨਾਰੇ ਤਾਂ ਬੜੇ ਵੱਡੇ ਹੁੰਦੇ ਹਨ, ਪਰ ਘਰ ਦੇ ਵਿੱਚ ਕੋਠੀਆਂ, ਗੱਡੀਆਂ, ਕਾਰਾਂ ਵੀ ਖੜੀਆਂ ਹੁੰਦੀਆਂ ਹਨ, ਪਰ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਨਹੀਂ ਹੁੰਦੀਆਂ। ਇਸੇ ਕਰਕੇ ਸਾਧ ਸੰਗਤ ਜੀ, ਜੋ ਖੁਸ਼ੀਆਂ ਹਨ ਉਹ ਪ੍ਰਾਪਤ ਕੀਤੀਆਂ ਜਾ ਸਕਦੀਆਂ ਹਨ। ਗੁਰਬਾਣੀ ਦਾ ਜੇਕਰ ਅਸੀਂ ਸਿਮਰਨ ਕਰੀਏ, ਆਪਣੇ ਘਰ ਦੇ ਵਿੱਚ ਦੁੱਖ ਦਲਿੱਦਰ ਦੂਰ ਹੋ ਜਾਣ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈ ਉਹ ਪੈਸੇ ਨਾਲ ਮਾਇਨੇ ਨਹੀਂ ਰੱਖਦੀ। ਮੰਨਦੇ ਹਾਂ ਕਿ ਪੈਸਾ ਜ਼ਿੰਦਗੀ 'ਚ ਬੜਾ ਜ਼ਰੂਰੀ ਹੈ ਅੱਜ ਦੇ ਸਮੇਂ ਵਿੱਚ, ਪਰ ਇੰਨਾ ਵੀ ਨਹੀਂ ਕਿ ਹਰ ਚੀਜ਼ ਅਸੀਂ ਪੈਸੇ ਦੇ ਨਾਲ ਹੀ ਕਰ ਸਕਦੇ ਹਾਂ, ਖਰੀਦ ਸਕਦੇ ਹਾਂ, ਕਿਉਂਕਿ ਜਿੱਥੇ ਅਰਦਾਸ ਨੇ ਕੰਮ ਕਰਨਾ ਹੈ, ਅਰਦਾਸ ਨੇ ਹੀ ਕਰਨਾ ਹੈ, ਉੱਥੇ ਕਦੇ ਵੀ ਪੈਸਾ ਕੰਮ ਨਹੀਂ ਆਉਣਾ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚ ਜੋਤ ਜਗਾਉਣੀ ਤਾਂ ਚਾਹੀਦੀ ਹੈ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ, ਪਰ ਲੱਗਦਾ ਨਹੀਂ। ਸਾਧ ਸੰਗਤ ਜੀ, ਸਾਡੀਆਂ ਗਲਤੀਆਂ ਦੇ ਕਰਕੇ ਸਭ ਕੁਝ ਹੁੰਦਾ ਹੈ, ਜਾਂ ਫਿਰ ਸਾਡੇ ਘਰ ਪਰਿਵਾਰ ਤੇ ਕੁਝ ਇੱਦਾਂ ਵਧੀਆ ਕਾਰੋਬਾਰ ਜਦੋਂ ਅਸੀਂ ਚਲਾਉਣਾ ਸ਼ੁਰੂ ਕਰ ਦਿੰਦੇ ਹਾਂ, ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ।
ਉਦੋਂ ਜਿਹੜੇ ਮਾੜੇ ਲੋਕ ਹੁੰਦੇ ਹਨ, ਆਪਣੀਆਂ ਗੰਦੀਆਂ ਆਦਤਾਂ ਤੋਂ ਨਹੀਂ ਹਟਦੇ। ਇਹ ਆਪਣੇ ਤੇ ਕੋਈ ਨਾ ਕੋਈ ਜਾਦੂ ਟੋਣਾ ਕਰਵਾਉਂਦੇ ਹਨ, ਜਿਸ ਦੇ ਕਰਕੇ ਆਪਣੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਆ ਜਾਂਦੀ ਹੈ। ਉਹਦੇ ਆਉਣ ਨਾਲ ਸਾਡਾ ਜਿਹੜਾ ਧਿਆਨ ਹੈ ਗੁਰਬਾਣੀ ਵੱਲ ਨਹੀਂ ਲੱਗਦਾ, ਸਾਡੇ ਤੋਂ ਪਾਠ ਪੂਜਾ ਸਿਮਰਨ ਨਹੀਂ ਹੁੰਦਾ। ਅਸੀਂ ਪੂਰਾ ਧਿਆਨ ਲਾ ਕੇ ਜਦੋਂ ਪਾਠ ਸਿਮਰਨ ਨਹੀਂ ਕਰਦੇ, ਤਾਂ ਉਸ ਸਮੇਂ ਸਾਧ ਸੰਗਤ ਜੀ ਸਾਡੇ ਕੋਲੋਂ ਫਿਰ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ ਹਨ, ਜਿਨ੍ਹਾਂ ਦੇ ਕਰਕੇ ਸਾਡੇ ਤੇ ਭਾਵੇਂ ਅਸੀਂ ਜੋਤ ਤਾਂ ਜ਼ਰੂਰ ਲਗਾਉਂਦੇ ਹਾਂ, ਪਾਠ ਵੀ ਕਰਦੇ ਹਾਂ, ਸਾਡੇ ਘਰ ਵਿੱਚ ਪਰ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਲੱਗਦਾ। ਸਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ ਅਸੀਂ ਗਲਤੀ ਕਿੱਥੇ ਕਰਦੇ ਹਾਂ? ਅਸੀਂ ਗਲਤੀ ਕਰਦੇ ਹਾਂ ਜਿਵੇਂ ਪਹਿਲਾਂ ਸਾਡੇ ਘਰ ਦੇ ਜੋ ਬਜ਼ੁਰਗ ਹੁੰਦੇ ਹਨ, ਸਾਡੇ ਘਰ ਪਰਿਵਾਰ 'ਚ ਜੋ ਸਾਡੇ ਦਾਦਾ ਦਾਦੀ, ਉਹਨਾਂ ਤੋਂ ਸ਼ੁਰੂ ਤੋਂ ਲੈ ਕੇ ਸ਼ਹੀਦ ਸਿੰਘਾਂ ਦੀ ਉਹ ਨਾਮ ਦੀ ਜੋਤ ਜਗਾਉਂਦੇ ਸਨ। ਉਹਨਾਂ ਨੇ ਜਿਵੇਂ ਤਿਵੇਂ ਸ਼ੁਰੂ ਕੀਤੀ ਸੀ ਸਾਡੇ ਪਰਿਵਾਰ ਦੇ ਲਈ। ਕਈ ਪਰਿਵਾਰਾਂ ਦੇ ਵਿੱਚ ਸਾਧ ਸੰਗਤ ਜੀ ਜਿਵੇਂ ਪਹਿਲਾਂ ਤੋਂ ਹੀ ਬਜ਼ੁਰਗ ਸੇਵਾ ਨਿਭਾਉਂਦੇ ਹਨ, ਪਰ ਉਹਨਾਂ ਤੋਂ ਜੋ ਅੱਗੇ ਬੱਚੇ ਹੁੰਦੇ ਹਨ ਉਹ ਸੇਵਾ ਨਹੀਂ ਨਿਭਾਉਂਦੇ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਫਿਰ ਪਰੇਸ਼ਾਨੀਆਂ ਆਉਂਦੀਆਂ ਹਨ। ਜਦੋਂ ਪਰੇਸ਼ਾਨੀਆਂ ਆਉਂਦੀਆਂ ਹਨ ਤੇ ਉਸ ਸਮੇਂ ਫਿਰ ਅਸੀਂ ਘਰ ਵਿੱਚ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ, ਸੇਵਾ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਦਸਵੰਧ ਕੱਢਣਾ। ਤਾਂ ਸਾਧ ਸੰਗਤ ਜੀ ਉਹ ਕੰਮ ਕਰਦੇ ਸਮੇਂ ਜਿਵੇਂ ਆਪਣੇ ਆਪ ਇੱਕ ਕੰਮ ਕਰਦੇ ਹਨ, ਮੰਨੋ ਕਿ ਆਪਾਂ ਸੇਵਾ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਦਾਨ ਪੁੰਨ ਨਹੀਂ ਕਰਦੇ। ਇਸ ਚੀਜ਼ ਨੂੰ ਮੰਨਣਾ ਹੁੰਦਾ ਹੈ, ਪਰ ਅਸੀਂ ਆਪਣੀਆਂ ਮਨਿਆਈਆਂ ਕਰਦੇ ਹਾਂ। ਅਸੀਂ ਜੋਤ ਨੂੰ ਫਿਰ ਬੰਦਿਸ਼ ਸਮਝਣ ਲੱਗ ਜਾਂਦੇ ਹਾਂ, ਇੱਕ ਬੰਦਿਸ਼ ਦੇ ਤੌਰ ਤੇ ਜੋਤ ਜਗਾਉਂਦੇ ਹਾਂ। ਤਾਂ ਜੋਤ ਜਗਾਉਂਦੇ ਸਮੇਂ, ਸੇਵਾ ਸਿਮਰਨ ਕਰਦੇ ਸਮੇਂ ਜਾਣੇ ਅਣਜਾਣੇ ਵਿੱਚ ਫਿਰ ਗਲਤੀਆਂ ਹੋ ਜਾਂਦੀਆਂ ਹਨ। ਇਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਜੋਤ ਵੀ ਚੱਲਦੀ ਹੈ, ਪਰ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਹੁੰਦਾ। ਘਰ ਦੀਆਂ ਮੁਸ਼ਕਿਲਾਂ ਤਾਂ ਉਸੇ ਤਰ੍ਹਾਂ ਹੀ ਰਹਿੰਦੀਆਂ ਹਨ। ਜਦੋਂ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਹਨ ਤਾਂ ਸਾਧ ਸੰਗਤ ਜੀ ਜਿਹੜਾ ਮਨੁੱਖ ਹੈ ਫਿਰ ਗਲਤ ਰਸਤਿਆਂ ਤੇ ਚੱਲਦਾ ਹੈ। ਉਹਦਾ ਕਹਿਣਾ ਇਹ ਹੁੰਦਾ ਜਾਂਦਾ ਹੈ ਕਿ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੀ ਨਹੀਂ ਹੁੰਦੀ, ਇਹ ਸਭ ਪਖੰਡ ਹਨ, ਇਹ ਵਹਿਮ ਭਰਮ ਹਨ। ਇਸੇ ਤਰ੍ਹਾਂ ਦੀ ਸੋਚ ਉਹ ਬੰਦਾ ਆਪਣੇ ਮਨ ਵਿੱਚ ਪਾ ਲੈਂਦਾ ਹੈ, ਕਿਉਂਕਿ ਪਿੱਛੇ ਕਾਫੀ ਸਮੇਂ ਤੋਂ ਚੁਪਹਿਰਾ ਸਾਹਿਬ ਤੇ ਵੀ ਬੜੇ ਲੋਕਾਂ ਨੇ ਤਰਕ ਕੀਤਾ ਸੀ। ਤੇ ਚੁਪਹਿਰਾ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਗੁਰਬਾਣੀ ਦਾ ਜਾਪ ਹੀ ਤਾਂ ਕੀਤਾ ਜਾਂਦਾ ਹੈ, ਪਰ ਇਹ ਸਭ ਪਤਾ ਹੋਣ ਦੇ ਬਾਵਜੂਦ ਵੀ ਕੁਝ ਕੁ ਲੋਕਾਂ ਦੀ ਸੋਚ ਸੀਮਤ ਹੁੰਦੀ ਹੈ, ਇਸ ਚੀਜ਼ ਤੇ ਹੁੰਦੀ ਹੈ ਕਿ ਇਹ ਵਹਿਮ ਭਰਮ ਹੈ। ਇਸ ਤਰੀਕੇ ਦੇ ਨਾਲ ਸੰਗਤ ਜਦੋਂ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਕਰ ਬੈਠਦੀ ਹੈ ਤਾਂ ਫਿਰ ਸਾਡੇ ਘਰ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਨਹੀਂ ਲੱਗ ਸਕਦਾ।
ਇਹਨਾਂ ਕੁਝ ਗਲਤੀਆਂ ਨੂੰ ਅਸੀਂ ਠੀਕ ਕਿਵੇਂ ਕਰਨਾ ਹੈ, ਅਸੀਂ ਕਿਸ ਤਰ੍ਹਾਂ ਆਪਣੇ ਘਰ ਵਿੱਚ ਸੇਵਾ ਸਿਮਰਨ ਕਰੀਏ ਤੇ ਜੋਤ ਜਗਾਈਏ ਜਿਸ ਦੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ। ਕੋਈ ਵੀ ਭੈਣ ਭਰਾ ਸੇਵਾ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਕਿਰਪਾ ਨੂੰ ਲੈ ਸਕਦਾ ਹੈ। ਦੂਜੀ ਗਲਤੀ ਸਾਧ ਸੰਗਤ ਜੀ ਸਾਡੇ ਤੋਂ ਇੱਥੋਂ ਹੁੰਦੀ ਹੈ ਕਿ ਜਦੋਂ ਅਸੀਂ ਬਿਲਕੁਲ ਸਹੀ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਜੋਤ ਜਗਾਉਂਦੇ ਹਾਂ, ਪਰ ਕਈ ਵਾਰ ਸਾਡੇ ਤੋਂ ਕੋਈ ਮਾੜੀ ਰੂਹ ਦਾ ਸਾਇਆ ਜਾਂ ਜਾਦੂ ਟੋਣੇ ਦਾ ਅਸਰ ਹੋ ਜਾਂਦਾ ਹੈ। ਫਿਰ ਸਾਡਾ ਮਨ ਨਹੀਂ ਲੱਗਦਾ, ਗੁਰਬਾਣੀ ਤੇ ਜੋਤ ਜਗਾਉਣ ਨੂੰ ਵੀ ਦਿਲ ਨਹੀਂ ਕਰਦਾ। ਤਾਂ ਅਸੀਂ ਇਹ ਸੇਵਾ ਕਰਨੀ ਸ਼ੁਰੂ ਕੀਤੀ ਹੁੰਦੀ ਹੈ, ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਕਿ ਅਸੀਂ ਜੋਤ ਜ਼ਰੂਰ ਜਗਾਵਾਂਗੇ, ਗੁਰਬਾਣੀ ਪੜ੍ਹਾਂਗੇ, ਪਾਠ ਕਰਾਂਗੇ। ਤੇ ਜਦੋਂ ਸਾਡੀ ਚੀਜ਼ ਮਾੜੀ ਅਸਰ ਕਰ ਜਾਂਦੀ ਹੈ ਤੇ ਕੀਤੇ ਕਰਾਏ ਦਾ ਅਸਰ ਸਾਡੇ ਤੇ ਹੋ ਜਾਂਦਾ ਹੈ, ਤੇ ਫਿਰ ਅਸੀਂ ਅਰਦਾਸ ਤੋਂ ਵੀ ਪਿੱਛੇ ਪਾਸਾ ਵੱਟ ਲੈਂਦੇ ਹਾਂ ਤੇ ਜੋ ਹੁੰਦਾ ਹੈ ਜੀ ਉਹ ਫਿਰ ਸਾਡੇ ਤੇ ਮੁਸ਼ਕਿਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚ ਸ਼ਹੀਦ ਸਿੰਘਾਂ ਦਾ ਫਿਰ ਪਹਿਰਾ ਨਹੀਂ ਲੱਗਦਾ। ਇਸ ਤੋਂ ਇਲਾਵਾ ਕਈ ਭੈਣ ਭਰਾ ਇੱਦਾਂ ਦੀਆਂ ਗਲਤੀਆਂ ਵੀ ਕਰ ਲੈਂਦੇ ਹਨ, ਉਹ ਆਪਣਾ ਧਰਮ ਹੀ ਚੇਂਜ ਕਰ ਲੈਂਦੇ ਹਨ। ਆਪਾਂ ਅਕਸਰ ਹੀ ਵੇਖਦੇ ਹਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਜੋ ਬਾਬੇ ਪਖੰਡੀ ਬਣੇ ਹੋਏ ਹਨ, ਸਿਆਣੇ ਬਣੇ ਹੋਏ ਹਨ, ਉਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ। ਉਹਨਾਂ ਨੇ ਆਪਣੀਆਂ ਦੁਕਾਨਾਂ ਬਣਾਈਆਂ ਹੋਈਆਂ ਹਨ। ਉਹਨਾਂ ਕੋਲ ਜਾ ਕੇ ਸਾਧ ਸੰਗਤ ਜੀ ਅਸੀਂ ਆਪਣੇ ਘਰ ਦੀ ਜੋਤ ਨੂੰ ਹੀ ਖਤਮ ਕਰ ਬੈਠਦੇ ਹਾਂ। ਉਹ ਕਿਵੇਂ ਖਤਮ ਹੁੰਦਾ ਹੈ ਸਾਰਾ ਕੁਝ? ਕਿਉਂਕਿ ਇਹਨਾਂ ਕੰਮਾਂ ਦੇ ਵਿੱਚ ਆਪਣੀ ਸਾਰੀ ਜੋ ਕਮਾਈ ਹੁੰਦੀ ਹੈ ਉਹ ਲਗਾ ਦਿੰਦੇ ਹਾਂ। ਜਿੱਥੇ ਉਹ ਕਹਿੰਦੇ ਹਨ, ਜਿਹੜੇ ਗੁਰਦੁਆਰੇ ਕਹਿੰਦੇ ਹਨ, ਉੱਥੇ ਮੱਥਾ ਟੇਕਣ ਉਸੇ ਸਮੇਂ ਤੇ ਜਾਂਦੇ ਹਾਂ। ਉਹਨਾਂ ਪਖੰਡੀਆਂ ਦੇ ਕੋਲ ਜਾ ਕੇ ਸਮਾਂ ਬਰਬਾਦ ਕਰਦੇ ਹਾਂ, ਆਪਣੇ ਗੁਰੂ ਤੋਂ ਪਰ ਦੂਰ ਹੋ ਜਾਂਦੇ ਹਾਂ। ਗੁਰੂ ਨੂੰ ਛੱਡਣ ਦੇ ਲਈ ਉਹਨਾਂ ਦੇ ਗਲ ਪੈ ਜਾਂਦੇ ਹਾਂ, ਕਿਸੇ ਹੋਰ ਦੇਵੀ ਦੇਵਤੇ ਨੂੰ ਪੂਜਣ ਲਾ ਦਿੰਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਮਨੁੱਖ ਗਲਤੀਆਂ ਕਰਦਾ ਹੈ ਤੇ ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਸਾਡੇ ਘਰ ਵਿੱਚ ਕਿਵੇਂ ਲੱਗੇਗਾ? ਜਾਂ ਨੈਗੇਟਿਵ ਐਨਰਜੀ ਸਾਡੇ ਘਰ ਵਿੱਚ ਇੰਨੀ ਵੱਧ ਜਾਂਦੀ ਹੈ ਕਿ ਫਿਰ ਪਹਿਰਾ ਨਹੀਂ ਲੱਗਦਾ, ਕਿਉਂਕਿ ਜਿੱਥੇ ਸਾਧ ਸੰਗਤ ਜੀ ਗੰਦਗੀ ਹੁੰਦੀ ਹੈ, ਜਿੱਥੇ ਮਾੜੀਆਂ ਚੀਜ਼ਾਂ ਹਨ, ਉੱਥੇ ਫਿਰ ਪਹਿਰਾ ਨਹੀਂ ਲੱਗ ਸਕਦਾ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ ਤੇ ਸਾਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਜੋਤ ਵਾਲੀ ਜਗ੍ਹਾ ਦੀ ਸਾਫ਼ ਸਫਾਈ ਬਹੁਤ ਹੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ। ਉੱਥੋਂ ਦੀ ਵਿਛਾਈ ਵੀ ਸਾਫ਼ ਸੁਥਰੀ ਹੋਵੇ, ਉਹ ਜਗ੍ਹਾ ਬਿਲਕੁਲ ਸਾਫ਼ ਸੁਥਰੀ ਹੋਵੇ। ਉਸ ਜਗ੍ਹਾ ਨੂੰ ਕੋਈ ਬੱਚਾ ਚੱਪਲ ਜੁੱਤੀ ਵਗੈਰਾ ਉਸ ਜਗ੍ਹਾ ਤੇ ਲੈ ਕੇ ਨਾ ਜਾਵੇ ਤੇ ਨਾ ਹੀ ਉਸ ਜੋਤ ਨੂੰ ਕੋਈ ਟੱਚ ਕਰੇ। ਫਿਰ ਵੇਖਣਾ ਸਾਡੇ ਘਰ ਵਿੱਚ ਜਿੰਨੀਆਂ ਵੀ ਮੁਸ਼ਕਿਲਾਂ, ਦੁੱਖ ਤਕਲੀਫਾਂ ਹਨ, ਦੂਰ ਹੋ ਜਾਣਗੀਆਂ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ।
ਅੰਮ੍ਰਿਤ ਵੇਲੇ ਉੱਠੋ, ਭਾਵੇਂ ਤੁਸੀਂ ਪੰਜ ਬਾਣੀਆਂ ਦਾ ਜਾਪ ਕਰੋ ਤੇ ਭਾਵੇਂ Sukhmani Sahib ਦਾ ਜਾਪ ਕਰੋ। ਜੇਕਰ ਨਹੀਂ ਵੀ ਕਰ ਸਕਦੇ ਤੇ ਤੁਸੀਂ ਤੁਰਦਿਆਂ ਫਿਰਦਿਆਂ ਵੀ ਗੁਰਬਾਣੀ ਦਾ ਜਾਪ ਕਰ ਸਕਦੇ ਹੋ। ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ Japji sahib ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰ ਸਕਦੇ ਹੋ। ਫਿਰ ਉੱਠ ਕੇ ਤੁਸੀਂ ਧੂਫ ਬੱਤੀ ਕਰ ਲਓ ਤੇ ਬੇਨਤੀ ਕਰਦੇ ਹਾਂ ਜੀ, ਪਾਠ ਕਰਦੇ ਹੀ ਰਹਿਣਾ ਹੈ। ਉਹਦੇ ਨਾਲ ਸਾਡੇ ਸਰੀਰ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੋਜ਼ੀਟਿਵ ਐਨਰਜੀ ਰਹਿੰਦੀ ਹੈ, ਜਿਸ ਦੇ ਨਾਲ ਸਾਡਾ ਦਿਨ ਫਿਰ ਵਧੀਆ ਲੰਘਦਾ ਹੈ। ਸਾਧ ਸੰਗਤ ਜੀ, ਤੁਸੀਂ ਇੱਕ ਦਿਨ ਜੇਕਰ ਨਹੀਂ ਕਰ ਪਾਉਂਦੇ ਤਾਂ ਅਗਲੇ ਦਿਨ ਤੋਂ ਸ਼ੁਰੂ ਕਰ ਦਿਓ। ਫਿਰ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਆਪਣੀ ਜ਼ਿੰਦਗੀ ਦੀ ਇੱਕ ਰੂਟੀਨ ਬਣਾ ਲਓ। ਮਨ ਦੇ ਵਿੱਚ ਪ੍ਰੇਮ, ਭਗਤੀ, ਪਿਆਰ ਪਰਮਾਤਮਾ ਦੇ ਲਈ ਜਗਾਓ। ਫਿਰ ਸ਼ਹੀਦ ਸਿੰਘਾਂ ਦੀ ਜੋਤ ਲਗਾਓ, ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇਗਾ। ਸਾਧ ਸੰਗਤ ਜੀ, ਜਦੋਂ ਤੁਸੀਂ ਜੋਤ ਜਗਾਉਂਦੇ ਹੋ, ਤੁਹਾਡਾ ਕਹਿਣ ਦਾ ਭਾਵ ਹੈ ਕਿ ਤੁਹਾਡੇ ਘਰ ਵਿੱਚ ਮੁਸ਼ਕਿਲਾਂ ਖੜੀਆਂ ਹੋ ਜਾਂਦੀਆਂ ਹਨ। ਜਿਵੇਂ ਸਾਡੇ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਹੀ ਨਹੀਂ ਹੁੰਦਾ, ਤਾਂ ਵੇਖਣਾ ਸਾਧ ਸੰਗਤ ਜੀ, ਹੌਲੀ ਹੌਲੀ ਜੇਕਰ ਤੁਸੀਂ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿਓਗੇ, ਇਹ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਬੇਸ਼ੱਕ ਤੁਹਾਡੇ ਘਰ ਵਿੱਚ ਲੜਾਈ ਹੈ, ਝਗੜਾ ਹੈ, ਦੁੱਖ ਹੈ, ਬਿਮਾਰੀ ਹੈ, ਇਸ ਚੀਜ਼ ਨੂੰ ਹੌਲੀ ਹੌਲੀ ਹੈਂਡਲ ਕਰਨਾ ਸਿੱਖ ਲਓ। ਆਪਣੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਘਰ ਵਿੱਚ ਸ਼ਹੀਦੀ ਦੇਗ ਵੀ ਤਿਆਰ ਕਰ ਸਕਦੇ ਹੋ। ਆਪਣੇ ਘਰ ਵਿੱਚ ਅਰਦਾਸ ਕਰਵਾ ਕੇ ਸ਼ਹੀਦੀ ਰਗੜਾ ਵੀ ਲਗਵਾ ਸਕਦੇ ਹੋ। ਜਿੰਨੇ ਵੀ ਘਰ ਦੇ ਪਰਿਵਾਰਕ ਮੈਂਬਰ ਹਨ, ਉਹਨਾਂ ਵਿੱਚ ਵਰਤਾ ਸਕਦੇ ਹੋ। ਸਾਧ ਸੰਗਤ ਜੀ, 6 ਮਹੀਨੇ ਬਾਅਦ, 10 ਮਹੀਨੇ ਬਾਅਦ ਜਾਂ 12 ਮਹੀਨਿਆਂ ਬਾਅਦ ਤੁਸੀਂ ਸ਼ਹੀਦ ਸਿੰਘਾਂ ਦਾ ਰਗੜਾ ਜ਼ਰੂਰ ਲਗਵਾਇਆ ਕਰੋ। ਜਿੰਨੀਆਂ ਵੀ ਮਾੜੀਆਂ ਰੂਹਾਂ ਹੋਣਗੀਆਂ, ਤੁਹਾਡੇ ਘਰ ਤੋਂ ਕੋਹਾਂ ਦੂਰ ਹੋ ਜਾਣਗੀਆਂ। ਤੇ ਸਾਧ ਸੰਗਤ ਜੀ, ਵੇਖ ਲੈਣਾ ਫਿਰ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।